ਇਲਾਕਾ ਰਾਮ ਬਾਗ ਵਿੱਚ ਲੰਬੇ ਸਮੇਂ ਤੋਂ ਟਰੈਫਿਕ ਜਾਮ ਅਤੇ ਰਸਤੇ ਦੀ ਤੰਗੀ ਦੀ ਸਮੱਸਿਆ ਨਾਲ ਆਮ ਲੋਕ ਬਹੁਤ ਪਰੇਸ਼ਾਨ ਸਨ। ਇਸ ਇਲਾਕੇ ਵਿੱਚ ਰੋਜ਼ਾਨਾ ਰੇਹੜੀਆਂ, ਫੜੀਆਂ ਅਤੇ ਦੁਕਾਨਾਂ ਦੇ ਬਾਹਰ ਰੱਖੇ ਹੋਏ ਸਮਾਨ ਕਾਰਨ ਆਉਣ ਜਾਣ ਵਾਲਿਆਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਸੀ। ਅੱਜ ਇਸ ਸਮੱਸਿਆ ਨੂੰ ਲੈ ਕੇ ਐਸਪੀ ਅਮਨਦੀਪ ਕੌਰ ਨੇ ਮੌਕੇ ਤੇ ਪਹੁੰਚ ਕੇ ਸਥਿਤੀ ਦਾ ਜਾਇਜ਼ਾ ਲਿਆ ਅਤੇ ਤੁਰੰਤ ਕਾਰਵਾਈ ਕੀਤੀ। ਉਨ੍ਹਾਂ ਦੱਸਿਆ ਕਿ ਦੁਕਾਨਦਾਰਾਂ ਅਤੇ ਰੇਹੜੀ ਵਾਲਿਆਂ ਵੱਲੋਂ ਰਸਤੇ ਤੇ ਸਮਾਨ ਰੱਖਣ ਕਰਕੇ ਜਾਮ ਦੀ ਸਥਿਤੀ ਬਣਦੀ ਹੈ, ਜੋ ਕਿ ਨਾਜਾਇਜ਼ ਅਤੇ ਅਣਉਚਿਤ ਹੈ। ਉਨ੍ਹਾਂ ਨੇ ਸਾਰੇ ਰੇਹੜੀ ਤੇ ਫੜੀ ਲਾਉਣ ਵਾਲਿਆਂ ਨੂੰ ਨਿਰਦੇਸ਼ ਦਿੱਤੇ ਕਿ ਉਹ ਆਪਣੀਆਂ ਰੇਹੜੀਆਂ ਨਿਰਧਾਰਤ ਹੱਦਾਂ ਵਿੱਚ ਹੀ ਲਗਾਉਣ ਅਤੇ ਰਸਤਾ ਖੁੱਲ੍ਹਾ ਰੱਖਣ। ਐਸਪੀ ਅਮਨਦੀਪ ਕੌਰ ਨੇ ਇਹਨਾਂ ਲੋਕਾਂ ਨੂੰ ਸਮਝਾਇਆ ਕਿ ਜੇਕਰ ਉਹ ਸਫਾਈ ਦਾ ਧਿਆਨ ਨਹੀਂ ਰੱਖਣਗੇ ਅਤੇ ਗਲਤ ਢੰਗ ਨਾਲ ਰੇਹੜੀਆਂ ਲਗਾਉਣਗੇ, ਤਾਂ ਉਹਨਾਂ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ। ਉਹਨਾਂ ਨੇ ਇਹ ਵੀ ਕਿਹਾ ਕਿ ਹਰ ਰੇਹੜੀ ਦੇ ਨਾਲ ਇੱਕ ਡਸਟਬਿਨ ਲਾਉਣਾ ਜ਼ਰੂਰੀ ਹੈ, ਤਾਂ ਜੋ ਇਲਾਕਾ ਸਾਫ਼ ਸੁਥਰਾ ਰਹੇ। ਮੌਕੇ ਤੇ ਕਾਰਪੋਰੇਸ਼ਨ ਦੀ ਗੱਡੀ ਵੀ ਮੌਜੂਦ ਸੀ, ਜੋ ਕਿ ਦੁਕਾਨਾਂ ਦੇ ਬਾਹਰ ਪਿਆ ਫਾਲਤੂ ਸਮਾਨ ਇਕੱਠਾ ਕਰਕੇ ਚੁੱਕ ਰਹੀ ਸੀ। ਐਸਪੀ ਨੇ ਸੂਚਿਤ ਕੀਤਾ ਕਿ ਭਵਿੱਖ ਵਿੱਚ ਜੇਕਰ ਕਿਸੇ ਨੇ ਵੀ ਨਿਯਮਾਂ ਦੀ ਉਲੰਘਣਾ ਕੀਤੀ, ਤਾਂ ਉਸ ਤੇ ਮੌਕੇ ਤੇ ਹੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਐਕਚੁਅਲੀ ਨਾ ਕਾਫੀ ਸਮੇਂ ਤੋਂ ਅ, ਰਾਮਬਾਗ ਜਿਹੜੀ ਆ ਸਬਜ਼ੀ ਮੰਡੀ ਹੈਗੀ, ਉਹਦੇ ਬਾਹਰ-ਬਾਹਰ ਜਿਹੜੀ ਅ, ਰੋਡ ਸੀਗੀ, ਕਾ- ਬਹੁਤ ਸਾਰੀਆਂ ਰੇਹੜੀਆਂ, ਫਰੂਟ ਦੀਆਂ ਰੇਹੜੀਆਂ ਸੀਗੀਆਂ ਤੇ ਕੁਝ ਦੁਕਾਨਾਂ ਐਵੇਂ ਦੀਆਂ ਜਿਨ੍ਹਾਂ ਨੇ ਇੰਕਰੋਚਮੈਂਟ ਕੀਤੀ ਹੋਈ ਸੀਗੀ। ਜਦੋਂ ਅਸੀਂ ਆਉਂਦੇ ਸੀਗੇ ਤੇ ਰੇਹੜੀਆਂ ਵਾਲੇ ਵੇਖ ਕੇ ਸਾਨੂੰ ਭੱਜ ਜਾਂਦੇ ਸੀਗੇ। ਅੱਜ ਕਾਰਪੋਰੇਸ਼ਨ ਦੇ ਨਾਲ ਪੂਰੀ ਕਾਰਪੋਰੇਸ਼ਨ ਦੀ ਟੀਮ ਸਾਡੇ ਨਾਲ ਆ ਔਰ ਸਾਡੀ ਕੋਸ਼ਿਸ਼ ਇਹੋ ਸੀਗੀ ਕਿ ਇਹ ਰਾ- ਕੁਝ ਜਗ੍ਹਾ ਜਿਹੜੀਆਂ ਖਾਲੀ ਹੈਗੀਆਂ ਸੀਗੀਆਂ, ਜਿਹਦੇ ਵਿੱਚ ਬਹੁਤ ਸਾਰਾ ਕੁਝ ਕੀ ਕਹਿੰਦੇ ਆ, ਈ ਰਿਕਸ਼ਾ ਜਾਂ ਰਿਕਸ਼ੇ ਵਗੈਰਾ ਜਿਹੜੀ ਡੈਂਟਿੰਗ ਪੇਂਟਿੰਗ ਵਗੈਰਾ ਕਰਦੇ ਸੀਗੇ, ਤੇ ਸਾਡੀ ਕੋਸ਼ਿਸ਼ ਇਹ ਸੀਗੀ ਉਹਨੂੰ ਇੱਕ ਸਹੀ ਤਰ੍ਹਾਂ ਤਰੀਕੇ ਨਾਲ ਉਹਨੂੰ ਕੀਤਾ ਜਾਵੇ ਤਾਂ ਜੋ ਜਿਹੜੀਆਂ ਰੇਹੜੀਆਂ ਉੱਥੇ ਖੜੀਆਂ ਹੋ ਸਕਣ, ਕਿਉਂਕਿ ਜਦੋਂ ਰਾ- ਸ਼ਾਮ ਦੇ ਛੇ ਤੋਂ ਸੱਤ ਵਜੇ ਦਾ ਟਾਈਮ ਹੁੰਦਾ, ਸ਼ਾਮ ਦਾ ਰਾਤ ਦਾ ਟਾਈਮ ਹੁੰਦਾ, ਬਹੁਤ ਸਾਰੀਆਂ ਰੇਹੜੀਆਂ ਜਿਹੜੀਆਂ ਰੋਡ ਤੇ ਆ ਜਾਂਦੀਆਂ ਔਰ ਬੱਸ ਸਟੈਂਡ ਤੋਂ ਲੈ ਕੇ ਰਾਮਬਾਗ ਤੱਕ ਜਿਹੜਾ ਕਾਫੀ ਜਿਹੜੀਆਂ ਚੀਜ਼ਾਂ ਸੀਗੀਆਂ, ਮਤਲਬ ਸਿੰਗਲ ਇੱਕ ਰੋਡ ਬਣ ਜਾਂਦੀ ਸੀਗੀ। ਤੋਂ ਸਾ- ਮੈਂ ਕਾਫੀ ਦਿਨਾਂ ਤੋਂ ਕਾਰਪੋਰੇਸ਼ਨ ਦੇ ਕਮਿਸ਼ਨਰ ਸਾਹਿਬ ਨਾਲ ਵੀ ਮੈਂ ਗੱਲ ਕੀਤੀ ਸੀਗੀ ਔਰ ਕਾਰਪੋਰੇਸ਼ਨ ਦੀ ਟੀਮ ਦੇ ਨਾਲ ਵੀ ਅੱਜ ਗੱਲ ਕਰਕੇ, ਔਰ ਸਾਡੀ ਇਹੋ ਹੀ ਕੋਸ਼ਿਸ਼ ਹੈਗੀ ਆ, ਕਿਉਂਕਿ ਰੇਹੜੀਆਂ ਵਾਲੇ ਜਿ- ਜਿੰਨੇ ਵੀ ਦੁਕਾਨਦਾਰ ਚਾਹੇ ਰੇਹੜੀਆਂ ਵਾਲੇ ਆ, ਇਹਨਾਂ ਨੇ ਵੀ ਇਹਨਾਂ ਦਾ ਰੁਜ਼ਗਾਰ ਆ, ਸਵੇਰ ਤੋਂ ਲੈ ਕੇ ਸ਼ਾਮ ਤੱਕ ਇਹਨਾਂ ਨੇ ਵੀ ਆਪਣੇ ਪਰਿਵਾਰ ਨੂੰ ਪਾਲਣਾ, ਔਰ ਸਾਡੀ ਕੋਸ਼ਿਸ਼ ਇਹੋ ਹੀ ਆ ਵੀ ਕੋਈ ਵੀ ਹਰਟ ਨਾ ਹੋਵੇ ਔਰ ਪ੍ਰੋਪਰ ਇੱਕ ਸਾਰਿਆਂ ਨੂੰ ਜਗ੍ਹਾ ਦਿੱਤੀ ਜਾਵੇ ਜਿਹਦੇ ਵਿੱਚ ਉਹ ਆਰਾਮ ਨਾਲ ਆਪਣੀ ਜਿਹੜੀ ਆ ਅ, ਉਹਨਾਂ ਦਾ ਉਹਨਾਂ ਦਾ ਆਪਣੀ ਵੀ ਜਿਹੜੀ ਸੇਲ ਹੋ ਸਕੇ, ਔਰ ਸਾਡੇ ਵਾਸਤੇ ਵੀ ਇਹ ਹੈ ਕਿ ਰੋਡ ਜਿਹੜੀ ਬਲੌਕ ਨਾ ਹੋਵੇ, ਜਿਹੜਾ ਵੀ ਕਸਟਮਰ ਕੋਈ ਵੀ ਸਮਾਨ ਜਾਂ ਫਰੂਟ ਵਗੈਰਾ ਲੈਣ ਆਉਂਦਾ, ਉਹ ਆਪਣੀ ਗੱਡੀ ਜਿਹੜੀ ਪਾਰਕ ਕਰਕੇ ਆਰਾਮ ਨਾਲ ਉਹ ਜਿਹੜੀ ਆਪਣੀ ਚੀਜ਼ ਲੈ ਸਕਦਾ।
ਮੈਮ, ਕਿਸ ਤਰ੍ਹਾਂ ਦੀ ਡਾਇਰੈਕਸ਼ਨ ਦੇ ਵਿੱਚ ਰੇਹੜੀਆਂ ਲਾਉਣ ਵਾਸਤੇ ਕਿਹਾ ਗਿਆ ਹੈ?
ਦੇਖੋ, ਇਹ ਜਿਹੜੀਆਂ ਅ, ਬ- ਇਹ ਰਾਮਬਾਗ ਦੇ ਕੁਛ ਏਰੀਏ ਹੈਗੇ ਆ ਜਿਹੜੀਆਂ ਰੋਡ ਤੋਂ ਹਟ ਕੇ, ਰੋਡ ਤੋਂ ਜਿਹੜੀਆਂ ਵਾਈਟ ਜਾਂ ਯੈਲੋ ਲਾਈਨ ਹੈਗੀ ਆ ਉਹ ਤੋਂ ਕਾਫੀ ਪਿੱਛੇ ਹਟ ਕੇ, ਤਾਂ ਜੋ ਜਿੱਥੇ ਗੱਡੀ ਵੀ ਆਣ ਕੇ ਜਾਂ ਕਾਰ ਕਾਰ ਹੋ ਗਈ, ਚਾਹੇ ਟੂ ਵੀਲਰਸ ਹੋ ਗਿਆ, ਮੋਟਰਸਾਈਕਲ ਵਗੈਰਾ, ਉਹ ਲਾ ਸਕਣ, ਤਾਂ ਜੋ ਜਿਹੜੀ ਸਾਨੂੰ ਕਿਸੇ ਤਰ੍ਹਾਂ ਦੀ ਪ੍ਰੋਬਲਮ ਨਾ ਆਈ- ਆਵੇ। ਇਸੇ ਤਰ੍ਹਾਂ ਜਿਹੜੇ ਜਿੰਨੇ ਵੀ ਦੁਕਾਨਦਾਰ ਜਿਨ੍ਹਾਂ ਦੇ ਸਾਈਕਲਸ ਵਗੈਰਾ ਹੈਗੇ ਆ ਔਰ ਫਰੂਟ ਵਾਲੀਆਂ ਦੁਕਾਨਾਂ ਵਾ, ਹੋਰ ਵੀ ਇੱਥੇ ਇਲੈਕਟ੍ਰੋਨਿਕਸ ਵਾਲੀਆਂ ਵੀ ਸ਼ਾਪਸ ਹੈਗੀਆਂ ਵਾ, ਜਿਨ੍ਹਾਂ ਨੂੰ ਸਾਡੇ ਵੱਲੋਂ ਹਦਾਇਤ ਕੀਤੀ ਗਈ ਹੈ ਕਿ ਜਿਹੜੀਆਂ ਸਮਾਨ ਆ ਉਹ ਆਪਣੀ ਦੁਕਾਨਾਂ ਦੇ ਅੰਦਰ ਰੱਖਣ, ਤਾਂ ਜੋ ਜਿਹੜੇ ਫੁੱਟਪਾਥ ਖਾਲੀ ਰਹਿਣ। ਜੇ ਕੋਈ ਆਉਂਦਾ ਵੀ ਹੈ ਕਸਟਮਰ, ਆਪਣਾ ਟੂ ਵੀਲਰਸ ਵਗੈਰਾ ਉੱਥੇ ਲਾ ਸਕਦਾ ਔਰ ਆਰਾਮ ਦੇ ਨਾਲ, ਜਿਹਦੇ ਨਾਲ ਸਾਡੀ ਜਿਹੜੀਆਂ ਰੋਡਸ ਆ ਉਹ ਕਲੀਅਰ ਹੋਣਗੀਆਂ, ਜਾਮ ਨਾ ਲੱਗੇ ਕਿਸੇ ਤਰ੍ਹਾਂ ਦਾ ਵੀ।
ਕਿੰਨਾ ਕੁ ਕੋਆਪਰੇਟ ਕਰ ਲੈਂਦੇ ਨੇ ਜਿਹੜੇ ਲੋਕ, ਦੁਕਾਨਾਂ ਵਾਲੇ ਤੇ ਰੇਹੜੀਆਂ ਵਾਲੇ?
ਮੈਨੂੰ ਤਕਰੀਬਨ ਹਰ ਜਗ੍ਹਾ ਤੇ ਹੁੰਦਾ ਵਾ, ਹੰਡਰਡ ਦੇ ਵਿੱਚੋਂ ਪੰਜ ਦਸ ਪਰਸੈਂਟ ਹੁੰਦੇ ਆ ਜਿਨ੍ਹਾਂ ਨੂੰ ਕੋਆਪਰੇਸ਼ਨ ਨਹੀਂ ਮਨਜ਼ੂਰ ਹੁੰਦੀ। ਉਹ ਚਾਹੁੰਦੇ ਆ ਵੀ ਜਿਵੇਂ ਅਸੀਂ ਪੈ- ਸਮਾਨ ਬਾਹਰ ਲਾਉਂਦੇ ਆ ਤੇ ਬਾਹਰ ਸਾਡਾ ਜਿਵੇਂ ਕਬਜ਼ਾ ਹੁੰਦਾ ਵੀ ਜਿਹੜੇ ਅ, ਸਾਡੇ ਫੁੱਟਪਾਥ ਹੈਗੇ ਆ। ਔਰ ਤਕਰੀਬਨ ਸ- ਲੋਕ ਕਰਦੇ ਵੀ ਆ, ਲੋਕ ਸਾਡੇ ਨਾਲ ਸਹਿਮਤ ਵੀ ਹੈਗੇ ਆ, ਕਾਫੀ ਸਾਡਾ ਅ, ਸਹਿਯੋਗ ਵੀ ਕਰਦੇ ਆ। ਔਰ ਤੁਹਾਡੇ ਮਾਧਿਅਮ ਰਾਹੀਂ ਇਹੋ ਹੀ ਚੀਜ਼ਾਂ ਮੈਂ ਮੈਸੇਜ ਲੋਕਾਂ ਨੂੰ ਇਹੋ ਦੇਣਾ ਚਾਹੁੰਦੀ ਆ ਕਿ ਅ, ਵੱਧ ਤੋਂ ਵੱਧ ਅਸੀਂ ਤੁਹਾਡੇ ਵਾਸਤੇ ਹੀ, ਸਾਡੀ ਔਰ ਕਾਰਪੋਰੇਸ਼ਨ ਦੀ ਜਿਹੜੀ ਪੰਜਾਬ ਪੁਲਿਸ ਟ੍ਰੈਫਿਕ ਦੀ ਅੰਮ੍ਰਿਤਸਰ ਦੀ ਜਿਹੜੀ ਟੀਮ ਆ ਔਰ ਕਾਰਪੋਰੇਸ਼ਨ ਅੰਮ੍ਰਿਤਸਰ ਦੀ ਟੀਮ ਆ, ਸਾ- ਸਾਰਿਆਂ ਵਾਸਤੇ ਇਸੇ ਕਰਕੇ ਲੱਗੀ ਹੋਈ ਆ ਕਿ ਅ, ਤੁਸੀਂ ਕਿਸੇ ਵੀ ਸੜਕ ਤੇ ਜਾਮ ਨਾ ਹੋਵੇ। ਔਰ ਇਹਦੇ ਨਾਲ ਮੇਰਾ ਇੱਕ ਹੋਰ ਵੀ ਮੈਸੇਜ ਆ ਸਾਰਿਆਂ ਨੂੰ, ਇੱਕੋ ਚੀਜ਼ ਆ ਕਿ ਅ, ਆਪਣੇ ਲਾਗੇ ਡਸਟਬਿਨ ਜ਼ਰੂਰ ਰੱਖਣ, ਤਾਂ ਜੋ ਜਿੰਨਾ ਵੀ ਗੰਦਗੀ ਆ। ਹੁਣ ਕਾਫੀ ਰੇਹੜੀਆਂ ਵੇਖੀਆਂ ਸੀਗੀਆਂ, ਜਿਵੇਂ ਬਨਾਨਾਸ ਹੋ ਗਏ, ਖਾ ਕੇ ਛਿਲਕੇ ਉੱਥੇ ਹੀ। ਕੋਈ ਵੀ ਜਗ੍ਹਾ ਹੁੰਦੀ ਆ, ਬਹੁਤ ਸਾਰੇ ਹੋਟਲ ਵੀ ਆ, ਬਹੁਤ ਸਾਰੀਆਂ ਸ਼ਾਪ ਐਵੇਂ ਦੀਆਂ ਹੈਗੀਆਂ ਜਿਹੜਾ ਕੂੜਾ ਕਰਕਟ ਕੱਢ ਕੇ ਬਾਹਰ ਰੋਡ ਤੇ ਸੁੱਟ ਦਿੰਦੇ ਆ। ਇਸ ਕਰਕੇ ਪ੍ਰੋਪਰ ਇੱਕ ਡਸਟਬਿਨ ਲਵਾਏ ਜਾਣ ਦੁਕਾਨਦਾਰਾਂ ਦੇ ਔਰ ਆਪਣਾ ਜਿਹੜਾ ਪੋਲੀਥੀਨ ਲਾ ਕੇ ਉਹਦੇ ਵਿੱਚ ਜਿਹੜੀਆਂ ਆਪਣਾ ਸਮਾਨ ਰੱਖਣ, ਜਿਹੜਾ ਵੇਸਟੇਜ ਹੈਗਾ ਵਾ। ਔਰ ਜਦੋਂ ਕਾਰਪੋਰੇਸ਼ਨ ਦੀਆਂ ਗੱਡੀਆਂ ਸਵੇਰੇ ਆਉਂਦੀਆਂ, ਉਹ ਆਰਾਮ ਨਾਲ ਚੁੱਕ ਸਕਣ, ਤਾਂ ਨਾ ਜੋ ਇਸ ਤਰ੍ਹਾਂ ਹੱਥਾਂ ਦੇ ਨਾਲ ਉਹਨਾਂ ਨੇ ਵੀ ਵੇਖੋ ਕਰਨਾ ਹੁੰਦਾ ਵਾ। ਬਹੁਤ ਸਾਰੇ ਮੈਂ ਜਦੋਂ ਸਵੇਰੇ ਅਸੀਂ ਵੇਖਦੇ ਹਾਂ, ਹੱਥਾਂ ਦੇ ਨਾਲ ਹੀ ਉਹ ਲੱਗੇ ਹੁੰਦੇ ਆ। ਤੇ ਮੇਰੀ ਬੇਨਤੀ ਆ ਵੀ ਡਸਟਬਿਨ ਲਾਉਣ ਔਰ ਅ, ਆਪਣੇ ਘਰ ਵਾਂਗੂ ਰੱਖਣ, ਕਿਉਂਕਿ ਸਾਰਾ ਦਿਨ ਅਸੀਂ ਇੱਥੇ ਹੀ ਕੰਮ ਕਰਨਾ ਬਾਹਰ ਹੀ। ਔਰ ਅ, ਵੱਧ ਤੋਂ ਵੱਧ ਜਿਹੜੀ ਗੰਦਗੀ ਨੂੰ ਜਿਹੜਾ ਕੰਟਰੋਲ ਕੀਤਾ ਜਾਵੇ।
ਮੈਮ, ਅਗਰ ਜੇਕਰ ਕੋਈ ਡਸਟਬਿਨ ਨਹੀਂ ਲਗਾਉਂਦਾ ਤੇ ਉਹਦੇ ਵਿਰੁੱਧ ਵੀ ਕੋਈ ਕਾਰਵਾਈ ਕੀਤੀ ਜਾਏਗੀ ਨਹੀਂ?
ਨਹੀਂ ਨਹੀਂ ਕਾਰਵਾਈ ਨਹੀਂ ਹੋਊਗੀ। ਲੋਕਾਂ ਨੂੰ ਇੱਕ ਮੈਸੇਜ ਹੀ ਆ ਤੁਹਾਡੇ ਥਰੂ ਔਰ ਜ਼ਰੂਰੀ ਵੀ ਆ। ਔਰ ਮੈਂ ਬਹੁਤ ਸਾਰੀ ਜਗ੍ਹਾ ਤੇ ਵੇਖਿਆ ਹੋਇਆ, ਇਹ ਥੋੜ੍ਹਾ ਸਕਦਾ ਵੀ ਕਾਰਪੋਰੇਸ਼ਨ ਹੀ ਆਣ ਕੇ ਕਰੂਗੀ ਜਾਂ ਹੋਰ ਕੋਈ ਅਦਾਰਾ ਕਰੂਗਾ। ਔਰ ਸਾਡੀ ਵੀ ਇਹ ਜ਼ਿੰਮੇਵਾਰੀ ਬਣਦੀ ਆ ਕਿ ਅਸੀਂ ਆਪਣੇ ਡਸਟਬਿਨ ਲਾਈਏ। ਜੇ ਲੱਗੇ ਹੋਏ ਆ ਤੇ ਉਹਦੇ ਵਿੱਚ ਪ੍ਰੋਪਰ ਪੋਲੀਥੀਨ ਦੇ ਵਿੱਚ ਜਿਹੜਾ ਵਾ ਉਹ ਆਪਣਾ ਗਾਰਬੇਜ ਵਗੈਰਾ, ਜਿੰਨਾ ਵੀ ਆਪਣਾ ਡਸਟਬਿਨ ਹੈ ਇਹਦੇ ਵਿੱਚ ਪਾਉਣ ਵਾਸਤੇ, ਉਹ ਆਪਣੇ ਚੀਜ਼ਾਂ ਲਾਉਣ, ਤਾਂ ਜੋ ਕਿਸੇ ਨੂੰ ਵੀ ਜਦੋਂ ਅ, ਕੋਈ ਕ- ਕੰਮ ਵੀ ਕਰਦਾ ਵਾ ਤੇ ਉਹਨੂੰ ਐਵੇਂ ਨਾ ਨਾ ਹੋਵੇ, ਆਪਣੇ ਵਰਗੇ ਹੀ ਆ ਨਾ, ਹੱਥ ਦੇ ਨਾਲ ਨਾ ਚੁੱਕੇ। ਔਰ ਮੇਰੀ ਬੇਨਤੀ ਹੈ ਇਸ ਤੇ।
ਤੇ ਜਿਸ ਤਰ੍ਹਾਂ ਰੇਹੜੀਆਂ ਵਾਲੇ ਅਗਰ ਜੇ ਰੇਹੜੀਆਂ ਨਹੀਂ ਸੇਮ ਡਾਇਰੈਕਸ਼ਨ ਚ ਲਾਉਣਗੇ, ਫਿਰ ਉਹਦੇ ਵਿਰੁੱਧ?
ਫਿਰ ਨਹੀਂ ਲੱਗਣ ਦੇਵਾਂਗੇ, ਫਿਰ ਬਿਲਕੁਲ ਨਹੀਂ ਹੋਊਗਾ। ਜੋ ਲੱਗੀਆਂ ਹੋਈਆਂ, ਜਿੱਥੇ ਲੱਗੀਆਂ ਇੱਥੇ ਹੀ ਲੱਗੀਆਂ ਰਹਿਣ। ਕਾਰਪੋਰੇਸ਼ਨ ਵੀ ਨਾਲ ਆ। ਜੇ ਕਿਸੇ ਨੂੰ ਕੋਈ ਜੇ ਕਿਸੇ ਦੁਕਾਨਦਾਰ ਨੂੰ ਵੀ ਕੋਈ ਹੋਊਗਾ ਵੀ ਹਾਂ ਇਹ ਗਲਤ ਕਰਦੇ ਆ, ਤੇ ਉਹ ਅਸੀਂ ਬੈਠੇ ਹੋਏ ਆ, ਕਦੀ ਵੀ ਆਣ ਕੇ ਸਾਡੇ ਨਾਲ, ਸਾਡੇ ਜ਼ੋਨ ਇੰਚਾਰਜ ਵੀ ਹੈਗੇ ਆ, ਕਾਰਪੋਰੇਸ਼ਨ ਵੀ ਹੈਗੀ ਆ, ਗੱਲ ਕਰ ਸਕਦੇ ਆ। ਕੋਈ ਪੱਕੀਆਂ ਜਗ੍ਹਾ ਨਹੀਂ ਦਿੱਤੀਆਂ ਹੋਈਆਂ, ਬਸ ਇੱਕੋ ਹੀ ਆ ਕਿ ਟ੍ਰੈਫਿਕ ਸਹੀ ਤਰ੍ਹਾਂ ਰੈਗੂਲੇਟ ਹੋ ਸਕੇ, ਕੋਈ ਪ੍ਰੋਬਲਮ ਨਾ ਆਵੇ।